ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਮੀਜ਼ ਦੇ ਅਗਲੇ ਤੇ ਪਿਛਲੇ ਗਲੇ ਬਣਾਉਣੇ ਦੱਸਾਂਗੇ ਦੋਨੇ ਤਰ੍ਹਾਂ ਦੇ। ਪਹਿਲਾ ਗਲਾ ਆਪਾਂ ਅਗਲਾ ਬਣਾਵਾਂਗੇ ਜੀ, ਬੁਕਰਮ ਦਾ ਗਲਾ। ਦੇਖੋ, ਇਸ ਦੀ ਚੌੜਾਈ ਛੇ ਇੰਚ ਹੈਗੀ। ਮੈਂ ਇੱਥੇ ਇਸ ਦੀ ਚੌੜਾਈ ਪੰਜ ਇੰਚ ਰੱਖੂੰਗੀ। ਮੈਂ ਤੁਹਾਨੂੰ ਦੱਸੂੰਗੀ ਵੀ ਜਿਹੜੇ ਗਲੇ ਚੌੜੇ ਹੁੰਦੇ ਹੈਗੇ, ਉਹਨਾਂ ਦੀ ਜਿਹੜੀ ਚੌੜਾਈ ਆ ਉਹ ਕਿਵੇਂ ਘੱਟ ਕਰਨੀ ਹੈਗੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗਲੇ ਦਾ ਸੈਂਟਰ ਕਰਕੇ ਜੀ ਆਪਾਂ ਸੈਂਟਰ ਦੇ ਵਿੱਚ ਇੱਕ ਵਲ ਪਾ ਲੈਣਾ ਗਾ। ਜਿੰਨੀ ਆਪਾਂ ਗਲੇ ਦੀ ਚੌੜਾਈ ਰੱਖਣੀ ਹੈਗੀ, ਉਹਦੇ ਹਿਸਾਬ ਨਾਲ ਵਲ ਪਾ ਲੈਣਾ। ਆਪਾਂ ਮਸ਼ੀਨ ਦੇ ਨਾਲ ਸਿਲਾਈ ਵੀ ਮਾਰ ਸਕਦੇ ਆਂਗੇ, ਪਰ ਇਹ ਜਦੋਂ ਆਪਾਂ ਇਹਨੂੰ ਪ੍ਰੈਸ ਨਾਲ ਕੱਪੜੇ 'ਤੇ ਚਿਪਕਾਉਣੇ ਆਂਗੇ ਤੇ ਇਹ ਜਿਹੜਾ ਵਲ ਹੈਗਾ ਆਪਣੇ ਆਪ ਹੀ ਚਿਪਕ ਜਾਂਦਾ ਗਾ। ਦੇਖੋ, ਇਸ ਤਰ੍ਹਾਂ ਵਲ ਪਾਉਣ ਨਾਲ ਇਹਦੀ ਜਿਹੜੀ ਹੁਣ ਚੌੜਾਈ ਹੈਗੀ ਇਹ ਪੰਜ ਇੰਚ ਰਹਿ ਗਈ ਹੈਗੀ। ਹਾਂਜੀ, ਆਪਾਂ ਇੱਥੇ ਥੋੜ੍ਹੀ ਜਿਹੀ ਸਿਲਾਈ ਵੀ ਮਾਰ ਕੇ ਦੱਬ ਸਕਦੇ ਆਂਗੇ ਵੀ ਇਹ ਇਹਦੀ ਚੌੜਾਈ ਉਹਦੇ ਨਾਲ ਵੀ ਸਿਲਾਈ ਦੇ ਨਾਲ ਇਹ ਪੱਕਾ ਫਿਕਸ ਹੋ ਜਾਂਦਾ ਗਾ। ਫਿਰ ਆਪਾਂ ਇਹਨੂੰ ਕੱਪੜੇ ਦੇ ਉੱਤੇ ਜੁਆਇਨ ਪ੍ਰੈਸ ਦੀ ਸਹਾਇਤਾ ਦੇ ਨਾਲ ਕੱਪੜੇ ਦੇ ਉੱਤੇ ਆਪਾਂ ਇਹਨੂੰ ਜੋੜ ਲੈਣਾ ਗਾ ਅਤੇ ਆਲੇ ਦੁਆਲੇ ਦਾ ਆਪਾਂ ਜਿਹੜਾ ਕੱਪੜਾ ਗਾ ਉਹ ਕੱਟ ਲੈਣਾ ਗਾ। ਅਤੇ ਲੰਬਾਈ ਆਪਣੇ ਗਲੇ ਦੀ ਜਿਹੜੀ ਆਪਾਂ ਉਹ ਨਿਸ਼ਾਨੀ ਲਗਾਈ ਹੈਗੀ ਉੱਪਰ, ਉੱਥੋਂ ਤੀਕਰ ਆ, ਬਾਕੀ ਉੱਪਰੋਂ ਆਪਾਂ ਜਿਹੜਾ ਗਲਾ ਗਾ ਉਹ ਕੱਟ ਦਾਂਗੇ। ਸਾਈਡ ਤੋਂ ਕੱਪੜਾ ਕੱਟਣ ਤੋਂ ਬਾਅਦ ਆਪਾਂ ਸਾਈਡ ਦੇ ਕੱਪੜੇ ਨੂੰ ਇਸ ਤਰ੍ਹਾਂ ਵੱਡੇ ਵਖੀਏ ਦੇ ਨਾਲ, ਮਸ਼ੀਨ ਦਾ ਵੱਡਾ ਵਖੀਆ ਕਰਕੇ ਉਹਦੇ ਨਾਲ ਇਹਦੇ 'ਤੇ ਸਿਉਣ ਮਾਰ ਦੇਣੀ ਆ। ਸਿਲਾਈ ਮਾਰਨ ਤੋਂ ਬਾਅਦ ਫਿਰ ਆਪਾਂ ਇਹਦਾ ਅੱਧ ਕਰ ਲੈਣਾ ਗਾ, ਗਲੇ ਦਾ ਵੀ ਅੱਧ ਕਰ ਲੈਣਾ ਗਾ, ਨਿਸ਼ਾਨੀ ਲਗਾ ਲੈਣੀ ਆ ਅਤੇ ਕਮੀਜ਼ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਆ। ਦੇਖੋ, ਨਿਸ਼ਾਨੀ ਲੱਗ ਗਈ ਅਤੇ ਨਿਸ਼ਾਨੀ ਇਹ ਜਿਹੜੇ ਵਿੱਚ ਆਪਾਂ ਕੱਟ ਲਗਾਏ ਆ, ਉਹ ਆਪਾਂ ਇਸ ਕਰਕੇ ਲਗਾਏ ਆ ਵੀ ਜਿਹੜੀ ਨੀਚੇ ਵਾਲੀ ਨਿਸ਼ਾਨੀ ਹੈਗੀ ਉਹ ਆਪਾਂ ਨੂੰ ਦਿਸਦੀ ਰਹੇ। ਅਤੇ ਇਹਦੇ ਉੱਪਰ ਆਪਾਂ ਪਹਿਲਾਂ ਮਸ਼ੀਨ ਦਾ ਵੱਡਾ ਵਖੀਆ ਕਰਕੇ ਕੱਚੀ ਸਿਲਾਈ ਮਾਰ ਦੇਣੀ ਆ। ਸਿਲਾਈ ਮਾਰਨ ਦੇ ਨਾਲ ਉਹ ਇਹ ਇੱਧਰ ਉੱਧਰ ਖਿਸਕੂਗਾ ਨਹੀਂ, ਇੱਕ ਥਾਂ ਫਿਕਸ ਹੋ ਜਾਊਗਾ ਅਤੇ ਫਿਰ ਆਪਾਂ ਨੂੰ ਇਹਦੇ ਉੱਪਰ ਸਿਲਾਈ ਮਾਰਨੀ ਸੌਖੀ ਰਹੂਗੀ। ਇਹ ਨਾ ਉੱਪਰ ਨੂੰ ਵਧੂਗਾ ਨਾ ਨੀਚੇ ਨੂੰ, ਨਾ ਆਪਦੀ ਨਿਸ਼ਾਨੀ ਤੋਂ ਇੱਧਰ ਉੱਧਰ ਨੂੰ ਟੇਢਾ ਹੋਊਗਾ। ਹਾਂਜੀ, ਆਪਾਂ ਸਾਰੇ ਸਿਲਾਈ ਲਗਾ ਲਈ ਹੈ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਅੱਧਾ ਇੰਚ ਮਾਰਜਨ ਦਾ ਕੱਪੜਾ ਛੱਡ ਕੇ ਵਿਚਲਾ ਕੱਪੜਾ ਸਾਰਾ ਕੱਟ ਦੇਣਾ ਗਾ ਅਤੇ ਬਾਕੀ ਆਪਾਂ ਸਾਰੇ ਕੈਂਚੀ ਦੇ ਨਾਲ ਕੱਟ ਲਗਾ ਲੈਣੇ ਆ ਛੋਟੇ ਛੋਟੇ ਅਤੇ ਇਸ ਨੂੰ ਪਲਟ ਕੇ ਆਪਾਂ ਸਿੱਧਾ ਕਰ ਲੈਣਾ ਗਾ। ਦੇਖੋ ਜੀ, ਇਹ ਬਹੁਤ ਹੀ ਸੌਖਾ ਤਰੀਕਾ ਗਾ ਗਲਾ ਲਗਾਉਣਾ, ਕੋਈ ਔਖਾ ਕੰਮ ਨਹੀਂ। ਜਿਹੜੀਆਂ ਮੇਰੀਆਂ ਭੈਣਾਂ ਕੰਮ ਸਿੱਖ ਰਹੀਆਂ ਨਾ, ਇਹ ਵੀਡੀਓ ਦੇਖ ਕੇ ਕੰਮ ਸਿੱਖਣ ਦੀ ਕੋਸ਼ਿਸ਼ ਕਰਨਗੀਆਂ, ਉਹ ਸਿੱਖ ਸਕਦੀਆਂ ਨੇ, ਬਹੁਤ ਹੀ ਸੌਖਾ ਹੁੰਦਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਅਰੇਬ ਲੀਰ ਕੱਟ ਲੈਣੀ ਹੈਗੀ ਪਿਛਲੇ ਗਲੇ 'ਤੇ ਲਗਾਉਣ ਵਾਸਤੇ ਅਤੇ ਫਿਰ ਉਸ ਅਰੇਬ ਲੀਰ ਨੂੰ ਆਪਾਂ ਦੂਹਰੀ ਕਰ ਲੈਣਾ ਗਾ। ਦੂਹਰੀ ਕਰਕੇ ਮੋੜ ਕੇ ਗਲੇ 'ਤੇ ਰੱਖ ਕੇ ਫਿਰ ਸਿਲਾਈ ਮਾਰਨੀ ਆ। ਦੇਖੋ, ਨਾ ਤਾਂ ਆਪਾਂ ਬਿਲਕੁਲ ਰੇਬ ਲੀਰ ਖਿੱਚਣੀ ਹੈਗੀ ਅਤੇ ਨਾ ਆਪਾਂ ਕਮੀਜ਼ ਦਾ ਗਲਾ ਖਿੱਚਣਾ ਗਾ।
ਪੋਲੇ ਪੋਲੇ ਹੱਥਾਂ ਦੇ ਨਾਲ ਆਪਾਂ ਬਰਾਬਰ ਬਰਾਬਰ ਰੱਖ ਕੇ ਸਾਰੀ ਸਿਲਾਈ ਮਾਰ ਦੇਣੀ ਆ। ਦੇਖੋ, ਸਿਲਾਈ ਮਾਰ ਕੇ ਸਿਲਾਈ ਮਾਰਨ ਤੋਂ ਬਾਅਦ ਆਪਾਂ ਇਹ ਇਹਦੇ ਵਿੱਚ ਕੱਟ ਲਗਾ ਲਏ ਨੇ। ਕੱਟ ਲਗਾਉਣ ਤੋਂ ਬਾਅਦ ਹੁਣ ਆਪਾਂ ਇੱਕ ਦੱਬਵੀਂ ਸਿਲਾਈ ਲਾਉਣੀ ਹੈਗੀ। ਦੱਬਵੀਂ ਸਿਲਾਈ ਆਪਾਂ ਰੇਵ ਲੀਰ ਦੇ ਬਿਲਕੁਲ ਉੱਪਰ ਲਗਾਉਣੀ ਹੈਗੀ, ਬਿਲਕੁਲ ਸਿਰੇ ਤੇ, ਇਸ ਤਰ੍ਹਾਂ ਤੇ। ਜਿਹੜੀ ਆਪਣੀ ਨੀਚੇ ਸਿਲਾਈ ਲੱਗੀ ਹੋਈ ਆ, ਉਹ ਵੀ ਆਪਣੀ ਰੇਵ ਲੀਰ ਬੰਨੀ ਨੂੰ ਹੋਣੀ ਚਾਹੀਦੀ ਹੈਗੀ। ਦੇਖੋ, ਸਿਲਾਈ ਆਪਾਂ ਬਿਲਕੁਲ ਰੇਵ ਲੀਰ ਦੇ ਉੱਪਰ ਲਾਉਣੀ ਆ ਤੇ ਇਸ ਤਰ੍ਹਾਂ ਕਰਕੇ ਇਹਨੇ ਫਿਰ ਤਰਪਾਈ ਹੋ ਜਾਣਾ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ ਸਾਰੇ।